ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਇਸ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਅਸੀਂ ਗੱਲ ਕਰਾਂਗੇ ਉਹ ਪੰਦਰਾਂ Amazing fact ਬਾਰੇ ਜੋ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਦੋਸਤੋ, ਪੈਰਿਸ ਵਿੱਚ ਉੱਥੋਂ ਦੀ ਜਨਸੰਖਿਆ ਤੋਂ ਜ਼ਿਆਦਾ ਕੁੱਤਿਆਂ ਦੀ ਜਨਸੰਖਿਆ ਹੈ। ਸ਼ਤਰੰਜ ਦੀ ਕਾਢ ਭਾਰਤ ਵਿੱਚ ਕੀਤੀ ਗਈ ਸੀ, ਜੋ ਕਿ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਦਿਮਾਗ ਦੀ ਕਸਰਤ ਕਰਵਾਉਣ ਵਾਲੀ ਗੇਮ ਹੈ। ਦੋਸਤੋ, ਦੁਨੀਆ ਵਿੱਚ ਗਿਆਰਾਂ ਪਰਸੈਂਟ ਹੀ ਲੋਕ ਅਜਿਹੇ ਹਨ ਜੋ ਆਪਣੇ ਖੱਬੇ ਹੱਥ ਦਾ ਪ੍ਰਯੋਗ ਕਰਦੇ ਹਨ। ਦੋਸਤੋ, ਇਨਸਾਨ ਨੂੰ ਆਪਣੇ ਖਾਣੇ ਦਾ ਉਨਾ ਚਿਰ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਉਸਦੇ ਖਾਣੇ ਦੇ ਵਿੱਚ ਸਲਾਈਵਾ ਨਹੀਂ ਮਿਲ ਜਾਂਦਾ। ਅੰਗਰੇਜ਼ੀ ਦਾ ਈ ਲੈਟਰ ਸਭ ਤੋਂ ਜ਼ਿਆਦਾ ਪ੍ਰਯੋਗ ਕੀਤਾ ਜਾਣ ਵਾਲਾ ਲੈਟਰ ਹੈ। ਇਨਸਾਨ ਦੇ ਸਰੀਰ ਵਿੱਚ ਸਭ ਤੋਂ ਛੋਟੀ ਹੱਡੀ ਕੰਨ ਦੀ ਹੁੰਦੀ ਹੈ ਤੇ ਸਭ ਤੋਂ ਵੱਡੀ ਹੱਡੀ ਪੱਟ ਦੀ ਫੀਮਰ ਬੋਨ ਹੁੰਦੀ ਹੈ। ਇਨਸਾਨ ਆਪਣੀਆਂ ਅੱਖਾਂ ਜਿੰਨੀ ਵਾਰ ਇੱਕ ਦਿਨ ਦੇ ਵਿੱਚ ਝਪਕਾਉਂਦਾ ਹੈ, ਉਹ ਘੱਟੋ ਘੱਟ ਅੱਧਾ ਘੰਟਾ ਅੱਖਾਂ ਬੰਦ ਕਰਨ ਦੇ ਬਰਾਬਰ ਹੁੰਦਾ ਹੈ। ਆਸਟ੍ਰੇਲੀਆ ਸਭ ਤੋਂ ਪਹਿਲਾ ਅਜਿਹਾ ਦੇਸ਼ ਹੈ ਜਿਸ ਨੇ ਪਲਾਸਟਿਕ ਦੇ ਨੋਟਾਂ ਦੀ ਸ਼ੁਰੂਆਤ ਕੀਤੀ ਸੀ। ਭਾਰਤ ਵਿੱਚ ਸਭ ਤੋਂ ਪਹਿਲਾਂ ਆਧਾਰ ਕਾਰਡ ਇੱਕ ਮਰਦ ਦਾ ਨਹੀਂ ਬਲਕਿ ਇੱਕ ਔਰਤ ਦਾ ਬਣਾਇਆ ਗਿਆ ਸੀ, ਜਿਹਦਾ ਨਾਮ ਹੈ ਰੰਜਨਾ ਸੋਨੋਵਾਨਾ। ਇਹਦਾ ਆਧਾਰ ਕਾਰਡ ਉਨੱਤੀ ਸਤੰਬਰ ਦੋ ਹਜ਼ਾਰ ਦਸ ਦੇ ਵਿੱਚ ਬਣਾਇਆ ਗਿਆ ਸੀ। ਪ੍ਰਿਥਵੀ ਉੱਪਰ ਸਭ ਤੋਂ ਗਹਿਰਾ ਸਥਾਨ ਪ੍ਰਸ਼ਾਂਤ ਮਹਾਸਾਗਰ ਵਿੱਚ ਮਰੀਆਨਾ ਟ੍ਰੈਂਚ ਹੈ, ਜੋ ਕਿ ਛੱਤੀ ਹਜ਼ਾਰ ਦੋ ਸੌ ਇੱਕ ਫੁੱਟ ਗਹਿਰਾ ਹੈ। ਦੋਸਤੋ, ਸਮੁੰਦਰ ਵਿੱਚ ਇੰਨਾ ਜ਼ਿਆਦਾ ਸੋਨਾ ਹੈ ਕਿ ਜੇਕਰ ਸਾਰਾ ਕੱਢ ਲਿਆ ਜਾਵੇ ਤੇ ਦੁਨੀਆ ਭਰ ਦੇ ਲੋਕਾਂ ਵਿੱਚ ਵੰਡ ਦਿੱਤਾ ਜਾਵੇ ਤਾਂ ਹਰ ਇੱਕ ਇਨਸਾਨ ਦੇ ਹਿੱਸੇ ਵਿੱਚ ਇੱਕ ਕਿਲੋ ਸੋਨਾ ਆਵੇਗਾ। ਆਈਫੋਨ, ਹੈਰੀ ਪੋਟਰ ਦੀ ਬੁੱਕ ਤੇ ਰਬੀ ਕਿਊਬ ਮਨੁੱਖ ਦੇ ਇਤਿਹਾਸ ਵਿੱਚ ਤਿੰਨ ਸਭ ਤੋਂ ਜ਼ਿਆਦਾ ਵਿਕਣ ਵਾਲੀਆਂ ਵਸਤੂਆਂ ਹਨ। ਸ਼ੁਰੂਆਤ ਵਿੱਚ ਏ ਟੀ ਐਮ ਦਾ ਪਿੰਨ ਛੇ ਅੰਕਾਂ ਦਾ ਹੋਇਆ ਕਰਦਾ ਸੀ, ਲੇਕਿਨ ਜਿਸ ਨੇ ਏ ਟੀ ਐਮ ਦੀ ਕਾਰਡ ਕੱਢੀ ਸੀ ਉਸ ਦੀ ਪਤਨੀ ਨੂੰ ਸਿਰਫ ਚਾਰ ਅੰਕ ਹੀ ਯਾਦ ਰਹਿੰਦੇ ਸੀ। ਇਸ ਦੀ ਵਜ੍ਹਾ ਕਾਰਨ ਉਸਨੇ ਛੇ ਅੰਕਾਂ ਦੀ ਥਾਂ ਤੇ ਚਾਰ ਅੰਕਾਂ ਦਾ ਹੀ ਪਿੰਨ ਰੱਖ ਦਿੱਤਾ। ਦੁਨੀਆ ਭਰ ਵਿੱਚ ਸੌ ਸਭ ਤੋਂ ਅਮੀਰ ਵਿਅਕਤੀ ਇੱਕ ਸਾਲ ਦੇ ਵਿੱਚ ਇੰਨਾ ਜ਼ਿਆਦਾ ਕਮਾ ਲੈਂਦੇ ਹਨ ਕਿ ਉਸ ਦੇ ਨਾਲ ਪੂਰੀ ਦੁਨੀਆ ਵਿੱਚ ਗਰੀਬੀ ਨੂੰ ਚਾਰ ਵਾਰ ਖਤਮ ਕੀਤਾ ਜਾ ਸਕਦਾ ਹੈ। ਤਿਤਲੀ ਦਾ ਦਿਲ ਇੱਕ ਮਿੰਟ ਦੇ ਵਿੱਚ ਪੰਜ ਸੌ ਵਾਰ ਧੜਕਦਾ ਹੈ ਤੇ ਛਿਪਕਲੀ ਦਾ ਇੱਕ ਮਿੰਟ ਦੇ ਵਿੱਚ ਹਜ਼ਾਰ ਵਾਰ ਧੜਕਦਾ ਹੈ। ਦੋਸਤੋ, ਕੰਗਾਰੂ ਇੱਕ ਅਜਿਹਾ ਜਾਨਵਰ ਹੈ ਜੋ ਕਿ ਉਲਟਾ ਚੱਲ ਨਹੀਂ ਸਕਦਾ ਤੇ ਹਾਥੀ ਕਦੇ ਵੀ ਕੁੱਦ ਨਹੀਂ ਸਕਦਾ। ਸ਼ੁੱਕਰ ਗ੍ਰਹਿ ਦਾ ਇੱਕ ਦਿਨ ਧਰਤੀ ਦੇ ਇੱਕ ਸਾਲ ਦੇ ਬਰਾਬਰ ਹੁੰਦਾ ਹੈ। ਦੋਸਤੋ, ਇੰਟਰਸਟਿੰਗ ਫੈਕਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਅਜਿਹੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਧੰਨਵਾਦ ਜੀ।